ਜੇ ਨਾ ਤੁਸੀਂ ਸੰਦ ਇੰਡਸਟਰੀ ਦੀ ਗੱਲ ਕਰੋ ਤਾਂ ਬਾਬੂ ਰਜਬ ਅਲੀ ਦੀਆਂ ਜੇ ਤੁਸੀਂ ਕਵਿਤਾਵਾਂ ਸੁਣੋ ਨਾ, ਤਾਂ ਬਾਬੂ ਰਜਬ ਅਲੀ ਦੀ ਕਵਿਤਾਵਾਂ ਦੇ ਵਿੱਚ ਵੀ ਹਿੰਮਤਪੁਰੇ ਦਾ ਪਿੰਡ ਦਾ ਜ਼ਿਕਰ ਆ ਜਿਹੜਾ ਉਹ ਸੰਦ ਇੰਡਸਟਰੀ ਦੇ ਵਿੱਚ ਸਭ ਤੋਂ ਪਹਿਲਾਂ ਵੱਡਾ ਯੋਗਦਾਨ ਪਾਉਣ ਦੇ ਵਿੱਚ ਆਉਂਦਾ। ਤੇ ਬਾਈ ਹੁਣਾਂ ਕੋਲ ਨਾ ਹਰਕਮਲ ਹੁਣਾਂ ਨੇ, ਬਾਈ ਕੈਨੇਡਾ ਵਾਲਿਆਂ ਨੇ ਇੱਕ ਆਰਡਰ ਦਿੱਤਾ ਇੱਕੋ ਛੱਤ ਦੇ ਥੱਲੇ। ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ ਕਿ ਜਦੋਂ ਨਾ ਕਈ ਵਾਰੀ ਅਸੀਂ ਕੋਈ ਆਰਡਰ ਦੇਣਾ ਹੁੰਦਾ, ਸਾਨੂੰ ਇੱਕੋ ਛੱਤ ਦੇ ਥੱਲੇ ਕੁੱਜੇ 'ਚ ਸਮੁੰਦਰ ਨਹੀਂ ਮਿਲਦਾ, ਸਾਨੂੰ ਇੱਕ ਚੀਜ਼ ਉੱਥੋਂ ਲੈਣੀ ਪੈਂਦੀ, ਇੱਕ ਉੱਥੋਂ, ਇੱਕ ਉੱਥੋਂ, ਉੱਥੋਂ, ਉੱਥੋਂ। ਕੋਈ ਤੁਹਾਡੀ ਸਾਰੀ ਸਿਰਦਰਦੀ ਲੈਣ ਵਾਲਾ ਬੰਦਾ ਨਹੀਂ ਮਿਲਦਾ ਹੁੰਦਾ। ਤੁਹਾਨੂੰ ਇੱਕ ਬੰਦਾ ਇਹੋ ਜਿਹਾ ਮਿਲਾਉਣ ਲੱਗਿਆ ਜਿਹੜਾ ਤੁਹਾਡੀ ਸਾਰੀ ਸਿਰਦਰਦੀ ਚੱਕ ਲੂ। ਜਿਵੇਂ ਉਦਾਹਰਨ ਦੇ ਤੌਰ ਤੇ ਆ ਦੇਖੋ, ਜੀਪ, ਟਰੈਕਟਰ, ਮਗਰ ਸਾਰਾ ਸੰਦ ਸੰਦੇੜਾ, ਉਹ ਤਾਂ ਬਾਈ ਹੁਣੀ ਖੁਦ ਹੀ ਬਣਾਉਂਦੇ ਆ। ਬਾਈ ਹੁਣਾਂ ਨੇ ਸਾਰੀ ਸਿਰਦਰਦੀ ਚੱਕ ਲਈ, ਬਸ ਬਾਈ ਹੁਣਾਂ ਨੇ ਪੈਸੇ ਪਾਏ ਤੇ ਇਹਨਾਂ ਨੇ ਸਾਰੇ ਸੰਦ ਤਿਆਰ ਕਰ ਲਏ। ਆਪਾਂ ਬਾਈ ਹੁਣਾਂ ਤੋਂ ਸਾਰੇ ਸੰਦਾਂ ਦੀ ਜਾਣਕਾਰੀ ਲੈਂਦੇ ਆ, ਕਿਵੇਂ ਮੇਲ ਹੋਇਆ, ਸਾਰੀ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਹ ਬਾਈ ਉਹਨਾਂ ਨਾਲ ਹਰਕਮਲ ਹੁਣਾਂ ਨਾਲ ਮੇਲ ਕਿਵੇਂ ਹੋਇਆ ਤੁਹਾਡਾ?
ਹਰਕਮਲ ਹੋਣਾ ਨਾ ਆਪਣੀ ਇੱਕ ਵੀਡੀਓ ਸੀਗੀ ਨੈੱਟ ਤੇ, ਉਹਦੇ ਨਾਲ ਹੋਇਆ ਹੈ।
ਅੱਛਾ, ਵੀਡੀਓ ਪਾਈ ਸੀ ਨੈਟ ਤੇ।
ਹਾਂਜੀ, ਵੀਡੀਓ ਪਈ ਵੀ ਸੀ, ਆਪਣਾ ਬੇਟਾ ਪਾਉਂਦਾ ਰਹਿੰਦਾ ਵੀਡੀਓ,
ਤਾਂ ਉਹ ਕਿਹੜੇ ਚੈਨਲ ਤੇ ਪਾਉਂਦਾ?
ਉਹਦਾ ਆਪਦਾ ਹੀ ਬਣਾਇਆ ਵਾ ਚੈਨਲ।
ਕਿਹੜਾ ਚੈਨਲ ਆ? ਉਰੇ ਆ, ਉਰੇ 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 ਇੰਸਟਾਗ੍ਰਾਮ ਤੇ।
ਚੈਨਲ ਕਿਹੜਾ ਆਪਣਾ? ਇੰਸਟਾ ਤੇ ਪਾਇਆ ਵਾ ਇਹ।
ਯਾਰ ਚੈਨਲ ਤਾਂ ਮੇਨ ਦੱਸਣਾ, ਚੈਨਲ ਦੱਸਣਾ, ਚੈਨਲ ਦੱਸੀ ਪੁੱਤ ਕਿਹੜਾ?
ਹਾਂ, ਚੈਨਲ ਕਿਹੜਾ ਆਪਣਾ?
Vishwakarma one one four one.
Vishwakarma
Vishwakarma ਇੱਕ ਚਾਰ ਇੱਕ।
one four one, Vishwakarma one four one ਤੇ ਵੀਡੀਓ ਪਾਈ ਸੀ।
ਹਾਂਜੀ
ਆਹ ਦੇਖੋ, ਆਹ ਮੁੰਡੇ ਨੇ ਆਪਦੇ ਬਾਪੂ ਨੂੰ ਹੈਰਾਨ ਕਰਤਾ ਵੀ ਐਂ ਵੀ ਕੰਮ ਸੱਦਿਆ ਜਾ ਸਕਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਵੱਡੀ ਗੱਲ ਆ ਨਾ ਬਾਈ, ਤੈਨੂੰ ਸੱਚੀ ਤੈਨੂੰ ਇਹ ਗੱਲ ਦੀ ਹੈਰਾਨੀ ਹੋਈ ਨਾ ਹਨਾ?
ਬਹੁਤ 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 ਨਹੀਂ ਨਹੀਂ ਬਹੁਤ ਨਹੀਂ ਹੋਈ ਹੈ ਹੋਈ। ਮੈਂ ਇਹਨੂੰ ਕਿਹਾ ਵੀ ਮੈਂ ਕਿਹਾ ਇਹਨੂੰ ਤੂੰ ਵੱਧ ਕਰਿਆ ਕਰ ਇਹ ਕੰਮ, ਵੀ ਇਹ ਚੀਜ਼ ਨਾਲ ਬਹੁਤ ਫਰਕ ਪੈਂਦਾ।
ਹਾਂ ਵੀ ਇਹ ਇਹ ਤੈਨੂੰ ਲੱਗਿਆ ਹੋਊਗਾ ਯਾਰ ਵੀ ਯਾਰ ਜਵਾਕ ਨੇ ਕਮਾਲ ਕਰਤੀ ਹੈ ਨਾ।
ਹਾਂ, ਕਮਾਲ ਕਰਤੀ। ਕਿਉਂ ਪਹਿਲਾਂ ਜਿਹੜਾ ਅਸੀਂ ਸਮਾਨ ਭੇਜਦੇ ਸੀ, ਜਿਵੇਂ ਇੱਧਰ ਉੱਧਰੋਂ ਕੈਨੇਡਾ ਵਾਲੇ ਆਉਂਦੇ ਆ ਜਾਂ ਆਸਟ੍ਰੇਲੀਆ ਵਾਲੇ, ਉਹਨਾਂ ਦਾ ਹੀ ਮਾਲ ਜ਼ਿਆਦਾ ਜਾਂਦਾ ਸੀ।
ਹਾਂ
ਵੀ ਇਹ ਜਿਵੇਂ ਇਹ ਬੰਦੇ ਸਾਡੇ ਨਾਲ ਜਦੋਂ ਵੀਡੀਓ ਤੋਂ ਜੁੜੇ, ਸਾਨੂੰ ਵੀ ਹੈਰਾਨੀ ਵੀ ਹੋਈ ਤੇ ਬਹੁਤ ਵਧੀਆ ਮਹਿਸੂਸ ਵੀ ਹੋਇਆ, ਯਾਰ ਵਧੀਆ ਹੋਇਆ।
ਹੂੰ ਹਾਂ ਜਿਉਂਦਾ ਰਹੇ। ਤੇਰਾ ਇਹਦਾ ਚੈਨਲ ਬਾਈ ਫਾਲੋ ਕਰ ਲਓ, ਇਹ ਮੁੰਡੇ ਦਾ ਚੈਨਲ ਫਾਲੋ ਕਰ ਲਓ। ਖੁਸ਼ ਆ?
ਹਾਂਜੀ।
ਲੈ ਵੀ ਇਦੋਂ ਗਾਂਹ ਦੱਸ, ਆ ਜੀਪ ਕਿੱਥੋਂ ਬਣਵਾਈ ਫਿਰ?
ਇਹ ਜੀਪ ਆਪਾਂ ਡੱਬ ਵਾਲੀ ਤੋਂ ਤਿਆਰ ਕਰਵਾਈ ਆ।
ਡੱਬ ਵਾਲੀ ਤੋਂ ਤਿਆਰ ਕਰਵਾ ਲਈ।
ਹਾਂਜੀ
ਤੇ ਬਾਈ ਹੁਣਾਂ ਨੇ ਕਹਿਤਾ ਵੀ ਬਾਈ ਤੁਹਾਨੂੰ ਪੈਸੇ ਦਿੱਤੇ, ਤੂੰ ਜਿੱਥੋਂ ਮਰਜ਼ੀ ਤਿਆਰ ਕਰਾ, ਸਾਨੂੰ ਆਹ ਚੀਜ਼ ਚਾਹੀਦੀ ਹੈ।
ਹਾਂਜੀ ਹਾਂ ਹਾਂਜੀ ਹਾਂਜੀ। ਬਸ ਚੁਆਇਸ ਉਹਨਾਂ ਦੀ ਸੀ, ਚੁਆਇਸ ਉਹਨਾਂ ਦੀ ਸੀ।
ਉਹਨਾਂ ਨੇ ਜੀਪ ਚੋਇਸ ਆ।
ਆਪਾਂ ਸਾਰੀ ਚੀਜ਼ ਉਹਨਾਂ ਨੂੰ ਦੱਸਤੀ ਵੀ ਆਹ ਚੀਜ਼ ਲਾ ਕੇ ਵੀ ਆਹ ਇੰਨੇ ਪੈਸਿਆਂ 'ਚ ਬਣ ਰਿਹਾ, ਆਹ ਲਾ ਕੇ ਇੰਨੇ 'ਚ। ਬਸ ਜਿਹੜਾ ਉਹਨਾਂ ਨੇ ਓਕੇ ਕਰਤਾ ਆਪਾਂ ਉਹ ਕਰਵਾਤਾ।
ਹੂੰ ਆ ਇੰਜਣ, ਆ ਰੰਗ, ਆ ਟਾਇਰ, ਆ ਇਹ ਪਾਵਰ ਇੰਨੇ, ਉਹ ਪੁੱਠੇ ਪਾਸੇ ਸਟੀਅਰਿੰਗ, ਸਿੱਧੇ ਪਾਸੇ, ਉਹ ਸਾਰਾ ਕੁਝ ਤੁਸੀਂ ਉਹਨਾਂ ਦੀ ਚੋਇਸ ਪੁੱਛ ਲਈ।
ਹਾਂ ਹਾਂਜੀ, ਸਾਰਾ ਕੁਛ। ਹਾਂ, ਉਹ ਚੁਆਇਸ ਪੁੱਛ ਕੇ ਕਰਵਾਤਾ।
ਉਹਨਾਂ ਦੀ ਚੋਇਸ ਦੇ ਹਿਸਾਬ ਨਾਲ ਇੱਕ ਜਾਇਜ਼ ਬਜਟ ਦੇ ਵਿੱਚ ਆ ਜੀਪ ਤਿਆਰ ਕਰਵਾਤੀ।
ਹਾਂ ਹਾਂ, ਟਰੈਕਟਰ ਤੇ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਆਪਦੀ ਰਾਏ ਦੇਤੀ ਸੀ।
ਉਦੋਂ ਗਾਂਹ ਟਰੈਕਟਰ। ਅੱਛਾ ਜੀ
ਉਹ ਟਰੈਕਟਰ ਪਹਿਲਾਂ ਪੁਰਾਣਾ ਲੈਂਦੇ ਸੀ, ਪੁਰਾਣਾ ਟਰੈਕਟਰ ਅਠਾਰਾਂ ਉੱਨੀ ਮਾਡਲ ਦਾ ਲੱਖ ਕੁ ਰੁਪਈਏ ਦਾ ਫਰਕ ਪੈਂਦਾ ਸੀ।
ਜੀ
ਮੈਂ ਕਿਹਾ ਲੱਖ ਦੀ ਖਾਤਰ ਪੁਰਾਣਾ ਨਾ ਲਈਏ, ਨਵਾਂ ਹੀ ਲਓ।
ਅੱਛਾ, ਇਹ ਜਮਨ ਨਵਾਂ ਹੀ ਲੈਤਾ ਤੇ ਆਹ ਥੋੜੀ ਜਿਹੀ ਅਲਤੁਲਤ ਕਰਤੀ
ਇਹ ਜਮਾ ਨਵਾਂ ਕਢਾਤਾ। ਹਾਂ, ਇਹ ਕਰਤੀ ਆ ਬੰਪਰ ਇਹਦੇ ਆਪਾਂ ਆਪ ਬਣਾ ਕੇ ਲਾਤਾ, ਤੇ ਬਾਕੀ ਆਹ ਇਲੈਕਟ੍ਰੀਸ਼ਨ ਦਾ ਸਮਾਨ ਕੰਮ ਕਰਵਾਤਾ ਸਾਰਾ।
ਜੀ, ਬਾਕੀ ਨਵਾਂ ਹੀ ਆ। ਤੇ ਉਹ ਡੈਕ ਡਪੜਾ ਛਤਰੀ ਛਪੜਾ
ਉਹ ਡੈਕ ਡੱਪਾ ਬਰਨਾਲੇ ਤੋਂ ਲਵਾਤਾ, ਜੇਡੀ ਵਾਲਿਆਂ ਤੋਂ।
ਠੀਕ ਹੈ ਜੀ।
ਉਹ ਲਵਾਤਾ। ਤੇ ਇਹ ਇਹ ਵੀ ਉਧਰ ਹੀ ਜਾਣ ਨੂੰ ਤਿਆਰ ਆ,
ਹਾਂ, ਇਹ ਵੀ ਉਹਨਾਂ ਮੁੰਡਿਆਂ ਦਾ ਹੀ ਆ, ਉੱਥੇ ਹੀ ਇਹਨੇ ਜਾਣਾ।
ਉੱਥੇ ਇਹ ਨਹੀਂ ਜਾਣਾ। ਇਦੋਂ ਅੱਗੇ ਬੁਲਟ।
ਹਾਂਜੀ, ਇਦੋਂ ਅੱਗੇ ਬੋਲਟ ਆ ਗਿਆ, ਇਹ ਵੀ ਬੋਲਟ ਆਪਾਂ ਲੈ ਕੇ ਇਹਨੂੰ ਮੋਡੀਫਾਈ ਕਰਵਾਤਾ, ਕੰਮ ਕੁੰਮ ਕਰਾ ਕੇ।
ਅੱਛਾ, ਇਹ ਵੀ ਉਹਨਾਂ ਨੇ ਪੁੱਠੇ ਪਾਸੇ ਗੇਰਾਂ ਵਾਲਾ, ਪੁੱਠੇ ਪਾਸੇ ਗੇਰਾਂ ਵਾਲਾ ਪਹਿਲਾਂ ਭਾਲ ਕੇ ਦਿੱਤਾ, ਇਹ ਵੀ ਸਹੀ ਕਰਾ ਕੇ ਇਹ ਵੀ ਨਾਲ ਹੀ ਭੇਜਣਾ।
ਇਹ ਵੀ ਉਹਨਾਂ ਦਾ ਹੀ ਆ। ਹਾਂਜੀ, ਪੁੱਠੇ ਗੇਰਾਂ ਵਾਲਾ। ਹਾਂਜੀ, ਸਹੀ ਕਰ, ਇਹ ਵੀ ਨਾਲ ਹੀ ਭੇਜੋ ਸਰ।
ਇਹਦੀ ਸਿਰਦਰਦੀ ਵੀ ਤੁਸੀਂ ਲੈ ਲਈ।
ਆਪਾਂ ਬਸ ਉਹ ਉੱਥੇ ਬੈਠੇ, ਉਹਨਾਂ ਨੇ ਇਕੱਲੇ ਪੈਸੇ ਪਾਤੇ ਆਪਾਂ ਨੂੰ ਬਸ।
ਹੂੰ
ਇਹ ਪੈਸੇ ਪਾਉਣ ਦੇ ਵਿੱਚ ਵੀ ਸੁਖਜਿੰਦਰ ਜੀ ਦੋ ਫਾਇਦੇ ਆ ਗਏ।
ਜੀ।
ਜਿਹੜੇ ਬੰਦੇ ਉਧਰੋਂ ਪੈਸੇ ਪਾ ਦਿੰਦੇ ਆ ਜੀ ਰਿਸ਼ਤੇਦਾਰ ਨੂੰ ਜਾਂ ਚਾਚੇ ਦੇ ਮੁੰਡੇ ਨੂੰ ਪਾਤੇ ਜਾਂ ਡੈਡੀ ਨੂੰ ਪਾਤੇ, ਉਹ ਨਗਦਾਂ ਦਾ ਸਮਾਨ ਲੈ ਲੈਂਦੇ ਆ।
ਹੂੰ ਹਾਂ
ਨਗਦਾਂ ਦਾ ਜਦੋਂ ਸਮਾਨ ਲੈ ਲੈਂਦੇ ਆ, ਉਹ ਜਦੋਂ ਆਪਾਂ ਇਹਦਾ ਸ਼ਿਪਿੰਗ ਦਾ ਬਿੱਲ ਕਰਨਾ, ਜਿਹੜੀ ਕੰਪਨੀ ਸ਼ਿਪਿੰਗ ਦਾ ਬਿੱਲ ਕਰੂ ਉਹ ਫਿਰ ਜੀ ਐਸ ਟੀ ਅਠਾਰਾਂ ਪਰਸੈਂਟ ਅੱਡ ਲੈਂਦੀ ਆ।
ਜੀ ਜੀ। ਹੂੰ
ਜਦੋਂ ਆਪਾਂ ਜਿਹੜੀ ਕੰਪਨੀ ਤੋਂ ਸਮਾਨ ਆਪਾਂ ਜਿਵੇਂ ਆਪਾਂ ਨੇ ਨਾਲ ਕੰਟੈਕਟ ਆ ਉਹਨਾਂ ਦਾ, ਉਹਨਾਂ ਨੇ ਆਪਣੀ ਕੰਪਨੀ 'ਚ ਪੈਸਾ ਪਾਤਾ, ਅਠਾਰਾਂ ਪਰਸੈਂਟ ਉਹਨਾਂ ਦਾ ਉਹ ਬਚ ਗਿਆ।
ਹੂੰ
ਜਿਵੇਂ ਮੰਨ ਚਲੋ ਵੀ ਵੀਹ ਲੱਖ ਦਾ ਬਿੱਲ ਬਣਦਾ ਤਾਂ ਘੱਟ ਤੋਂ ਘੱਟ ਢਾਈ ਤੋਂ ਪੌਣੇ ਤਿੰਨ ਲੱਖ ਰੁਪਏ ਦੀ ਉਹਨਾਂ ਦੀ ਜਿਹੜੀ ਇਹ ਬਚਤ ਹੋ ਗਈ
ਹੂੰ ਹੂੰ ਠੀਕ ਹੈ ਜੀ, ਵਾਹ।
ਵੀ ਕੰਪਨੀ ਨੂੰ ਸਿੱਧਾ ਪੈਸਾ ਪਾਉਣ, ਇਹ ਵੱਡਾ ਫਾਇਦਾ ਹੈਗਾ।
ਹੂੰ ਤੇ ਨੰਬਰ ਦੋ ਤੇ ਸਰਦਾਰ ਜੀ ਗੱਲ ਇਉਂ ਵੀ ਆ ਨਾ ਕਿ ਹਰੇਕ ਬੰਦੇ ਨੂੰ ਪਾਇਆ ਵੀ ਨਹੀਂ ਜਾ ਸਕਦਾ, ਉਹ ਪੈਸਾ ਵੀ ਤੇਰੇ ਵਰਗੇ ਨੂੰ ਹੀ ਪਾਇਆ ਜਾ ਸਕਦਾ।
ਨਹੀਂ ਪਤਾ ਕੀ ਪਾਇਆ ਤਾਂ ਹਾਂ ਉਹ ਗੱਲ ਹੈ ਵੀ ਨਹੀਂ ਪਾਇਆ ਜਾਂਦਾ ਤੇ
ਮੁੜ ਕੇ ਅਗਲਾ ਗਾਂਹ ਵਾਲਾ ਫੋਨ ਹੀ ਨਹੀਂ ਚੱਕਦਾ। ਇੱਥੇ ਇੱਕ ਕਵਰਾਂ ਵਾਲਾ ਏ, ਉਹੀ ਨਹੀਂ ਸੱਤ ਹਜ਼ਾਰ ਰੁਪਈਆ ਲੈ ਕੇ ਜਿਹੜਾ ਅਸੀਂ ਇੱਥੇ ਬਾਘੇ ਪੁਰਾਣੇ ਦੇ ਨਾਲ ਇੱਕ ਵੀਡੀਓ ਕਰਤੀ ਸੀ ਕਿਸੇ ਦੀ ਕਵਰਾਂ ਵਾਲੇ ਦੀ, ਉਹੀ ਫੋਨ ਨਹੀਂ ਚੱਕਦਾ ਲੋਕਾਂ ਦੇ।
ਠੀਕ ਹੈ।
ਸੱਤ ਹਜ਼ਾਰ ਦਾ ਕਵਰ ਆ, ਮੁੜ ਕੇ ਔਖਾ ਹੋ ਜਾਂਦਾ।
ਨਹੀਂ, ਅਸੀਂ ਤਾਂ ਕੰਮ ਜਿਹੜਾ ਨਾ ਅਸੀਂ ਕਾਫੀ ਕੰਮ ਕਰਿਆ ਕਿ ਬਾਹਰ ਵਾਸਤੇ, ਤੇ ਸਮਾਨ ਅਸੀਂ ਯਾਨੀ ਥੋੜ੍ਹਾ ਬਹੁਤਾ ਤਾਂ ਨਾਲ ਦੀ ਨਾਲ ਭੇਜਦੇ ਰਹਿੰਦੇ ਹਾਂ।
ਹਾਂ
ਜਿਵੇਂ ਹੁਣ ਸਰੀ 'ਚ ਸਾਡਾ ਰੂਟਾਵੇਟਰ ਛੇ ਫੁੱਟਾ, ਉੱਥੇ ਬੰਦਾ ਆਪਣਾ ਰੂਟਾਵੇਟਰ ਵੇਚਦਾ ਗਾ, ਅਸੀਂ ਉਹਨੂੰ ਮਾਲ ਭੇਜਦੇ ਹਾਂ, ਉੱਥੇ ਉਹ ਵੇਚੀ ਜਾਂਦਾ ਗਾ।
ਹੂੰ ਹੂੰ ਅੱਛਾ, ਸਰੀ ਦੇ ਵਿੱਚ ਤੁਹਾਡੇ ਰੂਟਾਵੇਟਰ ਵਿਕ ਰਿਹਾ।
ਹਾਂ, ਵਿਕ ਰਿਹਾ ਸਰੀ 'ਚ ਰੂਟਾਵੇਟਰ, ਤੇ ਇੱਕ ਸਾਡਾ ਵਿਕਦਾ ਉੱਥੇ ਸਪਰੇਅ ਪੰਪ ਬੇਰੀ ਵਾਲਾ।
ਅੱਛਾ, ਤੇ ਆ ਆ ਜਿੰਦਾ ਵੀ ਉਹਨਾਂ ਦਾ ਹੀ ਆ?
ਹਾਂ, ਇਹ ਵੀ ਉਹਨਾਂ ਦਾ ਹੀ ਹੈ।
ਜਿੰਦਾ ਵੀ ਉਹਨਾਂ ਦਾ ਹੀ ਆ।
ਹਾਂਜੀ ਹਾਂਜੀ, ਇਹ ਚੱਕੀ ਵੀ ਉਹਨਾਂ ਦੀ ਹੈ।
ਤੇ ਆ ਆਹ ਚੱਕੀ, ਇਹ ਚੱਕੀ ਇੱਕ ਬਈ ਇੱਕ ਆਪਾਂ ਗੱਲ ਕਰਦੇ ਸੀ ਉੱਥੇ ਦਫ਼ਤਰ 'ਚ ਬੈਠੇ, ਤੁਸੀਂ ਬੈਰੀ ਤੇ ਸਪਰੇਅ ਕਰਨ ਵਾਸਤੇ ਕੋਈ ਬਣਾ ਰਹੇ ਆ?
ਹਾਂ, ਬੇਰੀ ਤੇ ਸਪਰੇਅ ਵਾਲਾ ਜਿਹੜਾ ਉਹ ਇਹਨਾਂ ਨੇ ਨਹੀਂ ਮੰਗਵਾਇਆ, ਤੇ ਉਹ ਜਾਣੀ ਆਪਾਂ ਸਪੈਸ਼ਲਿਸਟ ਬਣਾਉਣੇ ਆ ਸਰੀ ਵਾਸਤੇ ਉਹ ਬੇਰੀ ਦੀ ਸਪਰੇਅ ਵਾਲਾ ਪੰਪ।
ਹਾਂਜੀ ਜੀ
ਉਹ ਟਰੈਕਟਰ ਮਗਰ ਪੈ ਕੇ ਚੱਲਦਾ ਗਾ ਤੇ ਬੇਰੀ ਨੂੰ ਜਾਣੀ ਉੱਤੋਂ ਤੇ ਦੋਨਾਂ ਸਾਈਡਾਂ ਤੋਂ ਦੋ ਲਾਈਨਾਂ ਇੱਕ ਵੇਰਾ ਲੰਘ ਕੇ ਬੇਰੀ ਦੀਆਂ ਕਵਰ ਕਰ ਜਾਂਦਾ।
ਜੀ ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂ, ਉਹਦੇ 'ਚ ਆਪਾਂ ਜਿਹੜਾ ਮਟੀਰੀਅਲ ਆ ਸਟੀਲ ਤੇ ਇਟਲੀ ਦਾ ਪੰਪ, ਇਟਲੀ ਦੀ ਨਿਊਜ਼ਲ ਵਰਤਦੇ ਹਾਂ।
ਅੱਛਾ, ਉਹਦੇ 'ਚ ਉਹ ਉਹ ਮਤਲਬ ਤੁਹਾਡਾ ਜਾ ਰਿਹਾ ਬਾਹਰ
ਹਾਂਜੀ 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 ਉਹ ਆਪਣਾ ਸਰੀ ਬੰਦਾ ਜਿਹੜਾ ਰੂਟਾਵੇਟਰ ਵੇਚਦਾ ਉਹਨੂੰ ਭੇਜਦੇ ਆ, ਉਹ ਵੇਚਦਾ ਉੱਥੇ ਉਹ।
ਜੀ। ਤੇ ਬਾਈ ਆ ਆਹ ਇੰਨਾ ਵੱਡਾ ਇਹਨਾਂ ਨੇ ਕੀ ਕਰਨਾ ਸੀ? ਆ ਪਾਣੀ ਵਾਲਾ ਟੈਂਕ ਆ ਇਹ?
ਇਹ ਪਾਣੀ ਵਾਲਾ ਟੈਂਕ ਆ ਜੀ, ਬਾਰਾਂ ਹਜ਼ਾਰ ਲੀਟਰ ਦਾ ਬਣਾਇਆ ਇਹ ਆਪਾਂ।
ਜੀ ਜੀ
ਇਹ ਇਹਨਾਂ ਨੇ ਉੱਥੇ ਇਹਨਾਂ ਦਾ ਪਾਣੀ ਦਾ ਪ੍ਰਬੰਧ ਹੈ ਨਹੀਂ ਜਿੱਥੇ ਇਹ ਸਬਜ਼ੀ ਦੀ ਖੇਤੀ ਕਰਦੇ ਆ, ਤੇ ਇਹਦੇ ਨਾਲ ਪਾਣੀ ਭਰ ਕੇ ਲਿਆ ਕੇ ਤੇ ਫੁਆਰੇ ਨਾਲ ਉਹਨੂੰ ਪਾਣੀ ਦੇਣਾ ਇਹਨਾਂ ਨੇ।
ਠੀਕ ਆ।
ਅੱਛਾ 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 ਅੱਛਾ, ਇਹ ਪਾਣੀ ਲਾਉਣ ਵਾਸਤੇ ਸਿਸਟਮ ਆ।
ਸਬਜ਼ੀ।
ਤੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਪੰਜਾਬੀਆਂ ਨੂੰ ਵੀ ਆਹ ਬਣਾਉਣੇ ਪੈਣ, ਇਹ ਕੈਂਟਰ ਜੇ ਆਮ ਹੀ ਤੁਰੇ ਫਿਰਿਆ ਕਰਨਗੇ ਪਿੰਡਾਂ 'ਚ।
ਹਾਂਜੀ, ਆਮ ਆਮ ਤੁਰਨਗੇ, ਜਿਹੜੇ ਹਿਸਾਬ ਨਾਲ ਪਾਣੀ ਥੱਲੇ ਜਾਈ ਜਾਂਦਾ ਜਾਣਗੇ।
ਇਹ ਕੈਂਟਰ ਆਉਣ ਆਉਣ ਵਾਲੇ ਦਿਨਾਂ 'ਚ ਨਿਗਾਹ ਰੱਖੋ, ਆਹ ਨੰਬਰ ਆਪਾਂ ਨੂੰ ਲੋੜ ਪੈਣੀ ਹੈ ਏਡੇ ਏਡੇ ਕੈਂਟਰ ਬਣਾਉਣ ਦੀ, ਹਨਾ ਬਾਈ?
ਹਾਂਜੀ
ਹਾਂ, ਇਹ ਇਹ ਹੋਣਾ ਕੰਮ। ਤੇ ਆ ਆਹ ਰੂਟਾਵੇਟਰ ਆ ਉਹਨਾਂ ਦਾ ਬਾਈ।
ਹਾਂ, ਇਹ ਰੂਟਾਵੇਟਰ ਨੌ ਫੁੱਟਾ ਤਿਆਰ ਕਰ।
ਵ- ਵੈਸੇ ਬਾਈ ਤੁਹਾਡੇ ਰੂਟਾਵੇਟਰ ਦੀ ਉਦਾਂ ਵੀ ਇੱਧਰ ਨੇੜੇ ਵੀ ਚਰਚਾ ਹੈਗੀ ਆ, ਤੁਹਾਡੇ ਰੂਟਾਵੇਟਰ ਵਿਕਦੇ ਆ, ਹਨਾ?
ਹਾਂਜੀ, ਪੂਰੀ ਹੈ। ਹਾਂਜੀ ਹਾਂਜੀ ਹਾਂ,
ਹਾਂ, ਤੇ ਆ ਨੌ ਫੁੱਟਾ ਉੱਥੇ ਜਾ ਰਿਹਾ ਬਾਈ।
ਇਹ ਨੌ ਫੁੱਟ ਉਹਨਾਂ ਨੂੰ ਬਣਾਇਆ ਸਪੈਸ਼ਲ।
ਕੀ ਕੀ ਖਾਸੀਅਤ ਆ ਕਿ ਕਿਉਂ ਚਰਚਾ ਕਰਦੇ ਆ ਹਿੰਮਤਪੁਰੇ ਵਾਲੇ ਰੂਟਾਵੇਟਰਾਂ ਦੀ?
ਖਾਸੀਅਤ ਵੀਰ ਜੀ ਇਹਦੇ ਵਿੱਚ ਇਹ ਹੈ, ਜਿਵੇਂ ਹੁਣ ਆਪਣੇ ਆਮ ਹੀ ਪੰਜਾਬ ਦੇ ਵਿੱਚ ਰੂਟਾਵੇਟਰ ਦੇ ਵਿੱਚ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਗੰਦ ਜਿਹਾ ਬਾਹਲਾ ਪੈ ਗਿਆ, ਵੀ ਉੱਥੋਂ ਕਿੱਟ ਮਿਲ ਗਈ ਬੰਨ੍ਹਤੀ ਲਿਆ ਕੇ, ਆਪਾਂ ਉਹ ਕੰਮ ਨਹੀਂ ਕਰਦੇ।
ਰੋ ਹੂੰ ਹੂੰ ਹੂੰ
ਆਪਣੇ ਅੰਦਰ ਉਹ ਪ੍ਰੈਸਾਂ ਲੱਗੀਆਂ ਹੋਈਆਂ ਪ੍ਰੈਸ ਤੇ, ਜਿਵੇਂ ਬਾਡੀ, ਡਾਲਾ, ਇਹਦਾ ਰੂਟਰ ਸਾਰਾ ਇੱਥੇ ਤਿਆਰ ਹੋਣਾ ਅੰਦਰ।
ਹੂੰ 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 ਵੀ ਇਕੱਲੀ ਮੋਹਰ ਨਹੀਂ ਠੋਕਣੀ।
ਤੇ ਆਪਾਂ ਗੇਅਰ ਬਾਕਸ ਤੇ ਸਾਈਡ ਗੇਅਰ ਆਪਾਂ ਬਾਹਰੋਂ ਲੈਂਦੇ ਹਾਂ ਇਕੱਲਾ ਬਸ।
ਠੀਕ ਹੈ, ਠੀਕ ਆ। ਬਾਕੀ ਦਾ ਜਿਹੜਾ ਸਮਾਨ ਉਹ ਆਪ ਬਣਾਉਣੇ।
ਹਾਂ, ਸਾਰਾ ਇੱਥੇ ਬਣਦਾ।
ਤੇ ਤਵੀਆਂ ਬਾਈ, ਤਵੀਆਂ
ਤਵੀਆਂ ਇਹ ਵੀਹ ਤਵੀਆਂ ਦਾ ਸੈੱਟ ਆ।
ਬਾਈ ਆ ਆ ਕਾਹਤੋਂ ਲਾਤਾ, ਆਹ ਡੰਡੇ ਕਾਹਤੋਂ ਲਾਤੇ ਆ? ਮਤਲਬ ਇੱਥੇ ਲੈਂਕਾਂ।
ਇਹ ਨਾ ਵੀਰ ਜੀ ਪਹਿਲਾਂ ਜਿਹੜਾ ਆਪਣੇ ਤਵੀ ਬਣਦੀ ਸੀ ਨਾ, ਉਹਨੂੰ ਇੱਥੇ ਇੱਕ ਸੱਲ ਮਾਰ ਕੇ ਇੱਥੇ ਇੱਕ ਇਹ ਚਵਾਰ ਦਿੰਦੇ ਸੀ, ਇੱਥੋਂ ਪੱਤੀ ਪਾਉਂਦੇ ਸੀ, ਉਹ ਪੱਤੀ 'ਚ ਸੱਲ ਹੁੰਦੇ ਸੀ, ਉਹ ਚੱਲ ਕੇ ਸੱਲ ਖੁੱਲੇ ਹੋ ਜਾਂਦੇ ਸੀ।
ਹਾਂਜੀ, ਪੱਤੀ ਲਾਉਂਦੇ ਸੀ। ਹਾਂ। ਹੂੰ ਹੂੰ ਉਹ ਹਾਂ
ਹਾਂ, ਇਹਨੂੰ ਜਿੰਨਾ ਬੰਦੇ ਨੇ ਐਡਜਸਟਮੈਂਟ ਕਰਨੀ ਆ, ਇਹ ਟੌਪ ਲਿੰਕਾਂ ਤੋਂ ਹੀ ਹੋ ਜਾਣੀ,
ਹੂੰ
ਕੋਈ ਪੈਨ ਨਹੀਂ ਕੱਢਣੀ ਪੈਣੀ, ਕੁਛ ਨਹੀਂ ਕਰਨਾ ਪੈਂਦਾ।
ਇਹ ਇਹ ਜਿੰਨਾ ਆਪਾਂ ਟੇਢਾ ਮੇਢਾ ਕਰਨਾ ਬਈ, ਇੱਧਰਲੇ ਪਾਸੇ ਨੂੰ ਕਰਨਾ ਤਾਂ ਇੱਕ ਨੂੰ ਕਸੀ ਚੱਲ, ਇੱਕ ਨੂੰ ਢਿੱਲਾ ਕਰੀ ਚੱਲ, ਤੇ ਥੋੜਾ ਜਿਹਾ ਹਲਕਾ ਜਿਹਾ।
ਟੇਢਾ ਮੇਢਾ ਕਰਨਾ ਇਹਨੂੰ ਓਨਾ ਕਰ ਸਕਦੇ, ਇੱਕ ਨੂੰ ਢਿੱਲਾ ਕਰੇ ਜਾਣਾ। ਹਾਂਜੀ ਹਾਂਜੀ
ਜਿਵੇਂ ਟਰੈਕਟਰ ਤੋਂ ਤਵੀਆਂ ਬਾਹਰ ਨਿਕਲਣੋਂ ਹਟਾਉਣੀਆਂ, ਆਮ ਤੌਰ ਤੇ ਕੀ ਹੁੰਦਾ ਕਿ ਟਰੈਕਟਰ ਤੋਂ ਤਵੀਆਂ ਦੋ ਤਿੰਨ ਚਾਰ ਫੁੱਟ ਬਾਹਰ ਜਾਂਦੀਆਂ, ਤਾਂ ਉਹਨੂੰ ਐਡਜਸਟਮੈਂਟ ਕਰਨਾ, ਉਹਨੂੰ ਐਡਜਸਟ ਕਰਨਗੇ।
ਹਾਂਜੀ ਹਾਂ ਹਾਂਜੀ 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 ਹਾਂ ਹਾਂ ਬਾਹਰ ਜਾਂਦੀਆਂ ਇਹ, ਉਹਨੂੰ ਐਡਜਸਟਮੈਂਟ ਕਰਨ ਵਾ। ਹਾਂਜੀ
ਸਹੀ ਆ ਬਾਈ। ਪਾਵਰ ਵਾਲੀਆਂ ਵੀ ਬਣਾ ਦਿੰਦੇ ਆ ਤਵੀਆਂ ਜੇ ਇਹਨਾਂ ਦੀ ਚੋਇਸ ਸੀਗੀ ਪੁਰਾਣੇ ਜਿਹੜੇ ਪੁਰਾਣਾ ਸਟਾਈਲ ਦੀਆਂ ਉਹ ਚਾਹੀਦੀਆਂ।
ਹਾਂ, ਪਾਵਰ ਵਾਲੀਆਂ ਵੀ ਬਣਦੀਆਂ ਜੀ, ਪਰ ਇਹਨਾਂ ਦੀ ਚੁਆਇਸ ਇਹੀ ਸੀਗੀ। ਹਾਂਜੀ ਹਾਂ ਹੂੰ
ਆ ਯਾਰ ਜੁਗਾੜ ਮੈਨੂੰ ਬਾਹਲਾ ਤੇਰਾ ਪਸੰਦ ਆਇਆ ਯਾਰ।
ਇਹ ਬ- ਇਹ ਸਪੈਸ਼ਲ ਇਹਨਾਂ ਨੇ ਬਣਵਾਇਆ ਆਪਾਂ ਤੋਂ।
ਉੱਥੇ ਵੀ ਕੇਰਨ ਨੂੰ।
ਹਾਂ, ਇਹਦੇ ਨਾਲ ਇਹਨਾਂ ਨੇ ਬੀਜਣਾ ਇੱਕ ਤਾਂ ਭਿੰਡੀ, ਮੱਕੀ, ਸਰੋਂ ਤੇ ਕੱਦੂ, ਪੇਠਾ, ਤੋਰੀ ਦੇ ਬੀਜ।
ਹੂੰ ਹੂੰ ਹੂੰ
ਉਹਦੇ ਵਾਸਤੇ ਇਹਦੀਆਂ ਪਲੇਟਾਂ ਚੇਂਜ ਹੋ ਜਾਣਗੀਆਂ, ਜਿਹੜੇ ਮਰਜ਼ੀ ਬੀਜ ਵਾਲੀ ਪਾ ਲਓ। ਇਹਨੇ ਛੇ ਛੇ ਇੰਚ ਤੇ ਬੀਜ ਸਿੱਟਣਾ ਇੱਕ, ਐ ਨਹੀਂ ਹੈਗਾ ਵੀ ਦੋ ਦੋ ਚਾਰ ਚਾਰ ਇਕੱਠੇ ਸਿੱਟ ਦੂਗੀ।
ਆ ਦੇਖੀ ਪ੍ਰੀਤ ਇੱਧਰ ਆ ਲੈ, ਕਿਉਂ ਆਹ ਦੇਖ ਜੁਗਾੜ ਯਾਰ, ਕਮਾਲ ਆ। ਇਹ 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 ਬਈ ਆਮ ਲੋਕਾਂ ਵਾਸਤੇ ਵੀ ਬਣਾ ਦਿੰਨੇ ਆ।
ਹਾਂ, ਆਮ ਵਾਸਤੇ ਬਣ ਜਾਂਦਾ।
ਇਹਦੇ ਚੱਕਰ ਵੱਧ ਘੱਟ ਵੀ ਜਾਂਦੇ ਜੇ ਮਾੜੇ ਮੋਟੇ ਵਧਾਉਣੇ ਘਟਾਉਣੇ ਹੋਣ ਚੈਨ ਤੋਂ
ਹਾਂ ਹਾਂ, ਚੱਕਰ ਆ ਗਰਾਰੀ ਬਦਲੀ ਜਾਂਦੀ ਹੈ ਜੀ, ਜੇ ਆਪਾਂ ਵਧਾਉਣੇ ਘਟਾਉਣੇ ਨਹੀਂ। ਇਹ ਜਿਹੜਾ ਛੇ ਇੰਚੀ ਤੇ ਬੀ ਪਾਉਣਾ ਉੱਥੇ ਹੁਣ ਇਹ ਸੈੱਟ ਆ।
ਜੀ। ਠੀਕ ਆ। ਜੇ ਮੰਨ ਲਓ ਵੀ ਦਸ ਇੰਚ ਵੀ ਕਰਨਾ, ਦਸ ਇੰਚ ਵੀ ਹੋ ਜਾਊਗਾ ਗਰਾਰੀ ਬਦਲ ਕੇ,
ਹਾਂ ਹਾਂ, ਉਹਦੇ ਆ ਗਰਾਰੀ ਆ ਜਿਹੜੀ ਆ ਉੱਪਰਲੀ ਵੱਡੀ ਪੈ ਜਾਣੀ ਹੈ, ਚੱਕਰ ਘੱਟ ਜਾਣਾ।
ਤੇ ਜੇ ਨੇੜੇ ਸਿੱਟਣਾ ਨੇੜੇ ਵੀ ਹੋ ਜੂ,
ਹਾਂ, ਨੇੜੇ ਵੀ ਹੋ ਜੂ, ਉਹ ਥੱਲੇ ਵਾਲੀ ਵੱਡੀ ਪਾ ਦਿਓ, ਨੇੜੇ ਹੋ।
ਪਲੇਟ ਚੇਂਜ ਹੋ ਕੇ ਵੀ ਨੇੜੇ ਹੋ ਜਾਊਗਾ।
ਹਾਂ, ਪਲੇਟ ਚੇਂਜ ਨਾਲ ਨੇੜੇ ਨਹੀਂ ਹੋਣਾ, ਉਹ ਤਾਂ ਬੀ ਯਾਨੀ ਜਿਵੇਂ ਸਰੋਂ ਦਾ ਬਰੀਕ ਹੁੰਦਾ, ਵੱਡਾ ਛੋਟੇ ਵਾਸਤੇ ਹੀ ਆ ਬਸ।
ਵੀ ਛੋਟਾ ਵੱਡਾ। ਓਕੇ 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 ਆ ਸੱਬਲ ਵੀ ਉੱਥੇ ਜਾ ਰਹੀ ਆ,
ਇਹ ਸੱਬਲ ਵੀ ਉੱਥੇ ਜਾਣੀ ਹੈ।
ਤੇ ਆ ਜਿੰਦਾ ਆ ਆ ਜਿੰਦਾ ਵੀ ਉੱਥੇ ਚੱਲਿਆ।
ਇਹ ਹਾਂ, ਇਹ ਜਿੰਦਾ ਵੀ ਉੱਥੇ ਚੱਲਿਆ, ਮਗਰ ਇਹਦੇ ਆਹ ਕਰਾਹ ਪਿਆ ਲੈਫਟ ਵਾਲਾ ਉਹ, ਤੇ ਮਗਰ ਉਹ ਬੈੱਡ ਮੇਕਰ ਆ ਗਿਆ, ਜਿਹਦੇ ਤੇ ਉਹਨਾਂ ਨੇ ਸਬਜ਼ੀ ਬੀਜਣੀ, ਉਹ ਬੈੱਡ ਤਿਆਰ ਕਰੂਗਾ।
ਹਾਂਜੀ, ਪਲਾਂਟਰ।
ਹਾਂ, ਇਹ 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 ਸਾਰੇ ਸੰਦ ਆਪਾਂ ਇਹ ਕਹਿ ਸਕਦੇ ਵੀ ਕੈਨੇਡਾ ਦੇ ਵਿੱਚ ਚੱਲੇ ਆ, ਇਹ ਕੰਮ ਦੇ ਸੰਦ ਚੱਲੇ ਆ, ਨਾ ਕਿ ਕੋਈ ਉਦਾਂ ਲੋਹਾ ਇਕੱਠਾ ਕਰਨ ਦਾ ਸ਼ੌਂਕ ਆ ਉਹਨਾਂ ਨੂੰ।
ਹਾਂ, ਕੰਮ ਦੇ। ਨਾ ਨਾ, ਲੋਹਾ ਇਕੱਠਾ ਕਰਨ ਵਾਲਾ ਸਿਸਟਮ ਨਹੀਂ ਹੈਗਾ।
ਹਾਂ, ਤੇ ਇਹ ਉਹਨਾਂ ਨੂੰ ਉੱਥੋਂ ਨਾਲੋਂ ਜ਼ਿਆਦਾ ਸਸਤੇ ਪਏ ਤਾਂ ਕਰਕੇ ਮੰਗਵਾ ਰਹੇ ਆ
ਇਹ ਸਸਤੇ ਆ ਵੀਰ ਜੀ। ਇਹਨਾਂ ਨੇ ਪਹਿਲਾਂ ਉੱਥੇ ਟਰੈਕਟਰ ਇੱਕ ਆਪਣੇ ਪੰਜਾਬੀ ਬੰਦਿਆਂ ਤੋਂ ਨਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਟਰਾਈ ਵਾਸਤੇ ਲੈ ਲਿਆ ਸੀਗਾ।
ਜੀ।
ਉਹ ਜਿੰਨੇ ਦਾ ਇਹਨਾਂ ਨੇ ਪੁਰਾਣਾ ਟਰੈਕਟਰ ਲਿਆ ਸੀ, ਜਿੰਨੇ ਡਾਲਰ ਦਾ, ਓਨੇ ਡਾਲਰਾਂ ਦਾ ਇਹ ਸਾਰਾ ਸਮਾਨ ਬਣ ਗਿਆ।
ਜੀ, ਓਕੇ।
ਬਸ ਕਿਰਾਇਆ ਕਿਰਾਇਆ ਜਿਹੜਾ ਲੱਗਣਾ ਉਹ ਵੱਧ ਲੱਗਣਾ।
ਉਹ ਵੱਧ ਲੱਗਣਾ ਤੇ ਧਾਮਾ ਜਾਮਾ ਵੀ ਕਿੱਡਾ ਉੱਠ ਜਾਣਾ, ਪਿੰਡ ਹੀ ਵਸ ਜਾਣਾ ਹੈਂ।
ਹਾਂ, ਪਿੰਡ ਹੀ ਬਸ ਜਾਣਾ ਇੱਕ। ਹਾਂ,
ਅੱਛਾ, ਇੰਨਾ ਫਰਕ ਪੈ ਗਿਆ।
ਇੰਨਾ ਫਰਕ ਪੈ ਗਿਆ।
ਤੇ ਨਾਲੇ ਇਹ ਆ ਗੱਲ ਕਿ ਐਂ ਨਹੀਂ ਗੱਲ ਕਿ ਅਸੀਂ ਕੋਈ ਦਾਨ ਪੁੰਨ ਚ ਭੇਜ ਤੇ ਅਸੀਂ ਵੀ ਕਮਾਏ ਆ।
ਹਾਂ, ਆਪਾਂ ਵੀ ਕਮਾਏ ਆ।
ਤੇ ਸਭ ਤੋਂ ਵੱਡੀ ਗੱਲ ਆ ਕਿ ਇੱਕ ਪੰਜਾਬੀ ਭਾਈ ਨੇ ਕਮਾਏ ਆ, ਉਹਨੇ ਵੀ ਆਪਣੇ ਬੱਚੇ ਪਾਲੇ ਆ, ਉਹਨੇ ਵੀ ਵਧੀਆ ਰੋਟੀ ਉਹਨੂੰ ਵੀ ਦਿੱਤੀ ਆ। ਪੰਜਾਬ ਦੇ ਵਿੱਚ ਵੀ ਪੈਸਾ, ਪੰਜਾਬ 'ਚ ਪੈਸਾ, ਪੰਜਾਬੀ ਦਾ ਪੈਸਾ ਪੰਜਾਬ 'ਚ ਆਇਆ, ਪੰਜਾਬ 'ਚ ਆਇਆ।
ਹਾਂ ਪੰਜਾਹ। ਹਾਂ
ਉੱਥੇ ਪੰਜਾਬੀ ਦਾ ਪੈਸਾ ਕਿਸੇ ਗੋਰੇ ਨੂੰ ਦਿੱਤਾ ਸੀ ਆਪਾਂ।
ਹਾਂ, ਉੱਥੇ ਗੋਰੇ ਨੂੰ ਦਿੱਤਾ ਜਾਣਾ। ਨਾਲੇ ਉਹ ਕੱਲਾ ਟਰੈਕਟਰ ਹੀ ਬਣਦਾ ਸੀ, ਉਹ ਪੁਰਾਣਾ ਬਣਦਾ ਸੀ।
ਹੂੰ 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 ਸਾਰੇ ਸੰਦ ਨਵੇਂ ਜਾ ਰਹੇ ਆ, ਸਾਰੇ ਸੰਦ ਨਵੇਂ ਜਾ ਰਹੇ ਆ, ਆਪਣੇ ਪੰਜਾਬੀ ਭਾਈ ਕੋਲੋਂ ਜਾ ਰਹੇ ਆ, ਆਪਣੇ ਪੰਜਾਬ ਦੇ ਵਿੱਚ ਪੈਸਾ ਆ ਰਿਹਾ, ਆਪਣੇ ਪੰਜਾਬ ਦਾ ਕੋਈ ਬੰਦਾ ਤਕੜਾ ਕਰ ਰਿਹਾ।
ਇੱਥੋਂ ਟਰੈਕਟਰ ਵੀ ਨਵਾਂ ਜਾ ਰਿਹਾ ਤੇ ਸਾਰੇ ਸੰਦ ਨਵੇਂ ਜਾ ਰਹੇ ਆ।
ਨਾਲ ਦੀ ਨਾਲ ਨਾਲ ਦੀ ਨਾਲ ਪੰਜਾਬ ਦੀ ਸਪੋਰਟ ਹੈ, ਪੰਜਾਬੀ ਦੀ ਸਪੋਰਟ ਆ, ਤੇ ਨਾਲ ਦੀ ਨਾਲ ਤੁਹਾਡੇ ਪੈਸੇ ਦੀ ਬਚਤ ਆ, ਹਨਾ ਬਾਈ?
ਹਾਂ, ਬਾਕੀ ਜਿਵੇਂ ਆਪਣਾ ਹੁੰਦਾ ਇਹਦੇ ਵਿੱਚ ਸੁਖਜਿੰਦਰ ਜੀ, ਇਹ ਜਿਵੇਂ ਆਮ ਆ ਵੀ ਸਮਾਨ ਤਿਆਰ ਕਰਤਾ ਜੀ, ਮਗਰੋਂ ਫਲਾਨੇ ਏਜੰਟ ਕੋਲੇ ਜਾ ਵੜੋ ਬਾਹਰ ਭੇਜਣ ਦਾ ਸਮਾਨ, ਵੀ ਉਹ ਭੇਜੂਗਾ, ਆਹ ਭੇਜੂਗਾ, ਉਹ ਜਿਹੜਾ ਸਿਸਟਮ ਆ ਉਹ ਸਾਰਾ ਆਪਾਂ ਆਪ ਦਾ ਹੀ ਆਪਣਾ।
ਹੂੰ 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 ਕੀ ਕਹਿੰਦਾ ਸੀ ਪੁੱਤ?
ਪਿਓਰ ਅਰਥ ਮੈਂ ਕਿਹਾ ਉਹਨਾਂ ਦਾ ਲੋਗੋ
ਕਿਹੜਾ ਕਿਹੜਾ?
ਆ ਆ।
ਅੱਛਾ ਅੱਛਾ, ਆ ਪਿਓਰ ਅਰਥ ਉਹਨਾਂ ਦਾ ਉਹ ਉਹਨਾਂ ਦਾ ਲੋਗੋ ਆ, ਉਹਨਾਂ ਦਾ ਲੋਗੋ ਆ ਬਾਈ ਹੁਣਾਂ ਦਾ।
ਇਹ ਉਹਨਾਂ ਦਾ ਲੋਗੋ ਹੈ। ਹਾਂ ਹਾਂ, ਉਹ ਫਾਰਮ ਦਾ ਨਾਂ ਗਾ ਉਹਨਾਂ ਦਾ, ਪਿਓਰ ਅਰਥ ਫਾਰਮ।
ਹੂੰ, ਪਿਓਰ ਪਿਓਰ ਅਰਥ ਵਾਲਿਆਂ ਦਾ।
ਹੂੰ
ਹਾਂ ਬਾਈ, ਉਹ ਬਈ ਉਹਨਾਂ ਨੂੰ ਤੁਹਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਤੁਸੀਂ ਡਾਇਰੈਕਟ ਤੁਹਾਨੂੰ ਹੀ ਆਰਡਰ ਕਰਨਾ, ਤੁਸੀਂ ਆਪੇ ਸ਼ਿਪਿੰਗ ਕਰੋਗੇ।
ਹਾਂ, ਜਿਹੜਾ ਸ਼ਿਪਿੰਗ ਦਾ ਲਾਇਸੈਂਸ ਵਗੈਰਾ ਜਾਂ ਸ਼ਿਪਿੰਗ 'ਚ ਹਿੱਸੇਦਾਰੀ ਹੁੰਦੀ ਆ, ਵੀ ਆਪਾਂ ਜਿਵੇਂ ਜਾਂ ਕਹਿੰਦੇ ਵੀ ਜਾਂ ਲੁਧਿਆਣੇ ਕਿਸੇ ਏਜੰਟ ਨੂੰ ਮਿਲ ਲਓ ਜਾਂ ਜਲੰਧਰ ਮਿਲ ਲਓ, ਉਹ ਸਿਸਟਮ ਆਪਣਾ ਨਹੀਂ ਹੈਗਾ।
ਹੂੰ,
ਆਪਾਂ ਸਾਰਾ ਡਾਇਰੈਕਟ ਆਪ ਕਰ ਰਹੇ ਹਾਂ, ਖੁਦ ਕਰ ਰਹੇ ਹਾਂ ਸਾਰਾ, ਕਿਸੇ ਤੋਂ ਨਹੀਂ।
ਤੁਸੀਂ ਖੁਦ ਹੀ ਕਰ ਰਹੇ ਹੋ। ਬਹੁਤ ਵਧੀਆ
ਆਪਾਂ ਵੀ ਆਪਾਂ ਸਮਾਨ ਤਿਆਰ ਕਰ ਲਿਆ ਵੀ ਆਪਾਂ ਮਗਰੋਂ ਗੱਡੀ ਚੱਕੀ ਲੁਧਿਆਣੇ ਤੁਰੇ ਫਿਰਦੇ ਹਾਂ, ਰਾਹ ਸਾਡਾ ਭੇਜਣਾ ਕਿਵੇਂ ਹੋਊ, ਕੀ ਹੋਊ, ਉਹ ਸਾਰਾ ਕੁਛ ਆਪਾਂ ਆਪਣਾ ਸੀਏ ਹੈਗਾ ਉਹ ਕਰ ਰਹੇ ਆ ਸਾਰਾ ਆਪਣੇ ਲਈ।
ਜੀ। ਠੀਕ ਹੈ ਬਾਈ, ਮਤਲਬ ਕਹਿਣ ਤੋਂ ਭਾਵ ਵੀ ਕੋਈ ਅਗਲੇ ਨੂੰ ਸਿਰਦਰਦੀ ਲੈਣ ਦੀ ਲੋੜ ਨਹੀਂ ਗੀ, ਸਿਰਫ ਤੁਹਾਨੂੰ ਹੀ ਆਰਡਰ ਦੇਵੇ।
ਹਾਂਜੀ ਹਾਂਜੀ ਹਾਂ।
ਤੇ ਰੋਟਾਵੇਟਰ ਬਾਈ ਆਪਾਂ ਮਤਲਬ ਵੱਡੇ ਹੀ ਦਿੰਦੇ ਆ ਕਿ ਛੋਟੇ ਵੀ ਹੁੰਦੇ ਆਪਣੇ ਕੋਲ?
ਰੂਟਾਵੇਟਰ ਆਪਣੇ ਕੋਲੇ ਚਾਰ ਫੁੱਟ ਤੋਂ ਬਾਰਾਂ ਫੁੱਟ ਤੱਕ ਬਣਦਾ ਜੀ। ਜਿਵੇਂ ਆਪਣਾ ਚਾਰ ਚਾਰ ਫੁੱਟਾ ਪੰਜ ਫੁੱਟਾ ਜਾਂਦਾ ਹੈਗਾ ਕਰਨਾਟਕਾ, ਤਾਮਿਲਨਾਡੂ।
ਜੀ ਜੀ
ਉਦੋਂ ਗਾਂਹ ਫਿਰ ਛੇ ਫੁੱਟ ਜ਼ਿਆਦਾ ਜਾਂਦਾ ਸਰੀ, ਅਤੇ ਸੱਤ ਤੋਂ ਗਾਂਹ ਵਾਲੇ ਜਿਹੜੇ ਸਾਈਜ਼ ਆ ਉਹ ਆਪਣੇ ਪੰਜਾਬ 'ਚ ਵਿਕੀ ਜਾਂਦੇ ਆ।
ਜੀ ਜੀ।
ਹਾਂਜੀ,
ਹੂੰ, ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਚੰਗਾ ਲੱਗਿਆ। ਪੰਜਾਬੀਆਂ ਨੂੰ ਜਿਹੜੇ ਖਾਸ ਤੌਰ ਤੇ ਕੈਨੇਡਾ ਅਮਰੀਕਾ ਵਸਦੇ ਪੰਜਾਬੀ ਆ, ਉਹਨਾਂ ਨੂੰ ਮੇਰਾ ਇੱਕ ਸੁਨੇਹਾ ਕਿ ਸੱਚੀ ਨਾਲੇ ਤਾਂ ਸਸਤਾ ਪੈਂਦਾ, ਨਾਲੇ ਇਹਦੇ ਨਾਲ ਨਾ ਤੁਹਾਡਾ ਫਾਇਦਾ ਤਾਂ ਹੈ ਹੀ ਹੈ, ਪੰਜਾਬ ਦਾ, ਸਾਡੇ ਪੰਜਾਬੀ ਲੋਕਾਂ ਦਾ ਫਾਇਦਾ। ਤੇ ਸੱਚੀ ਜੇ ਤੁਸੀਂ ਸੰਦ ਬਣਾਉਣਾ ਚਾਹੁੰਦੇ ਆ, ਖਰੀਦਣਾ ਚਾਹੁੰਦੇ, ਤੁਸੀਂ ਪੰਜਾਬ ਦੇ ਲੋਕਾਂ ਨੂੰ ਪਹਿਲ ਦਿਓ, ਪੰਜਾਬ ਦੀ ਇੰਡਸਟਰੀ ਨੂੰ ਪਹਿਲ ਦਿਓ। ਪੰਜਾਬ 'ਚ ਹੁਣ ਬਾਈ ਹੁਣੀ ਕੰਮ ਕਰਦੇ ਆ, ਬਾਈ ਹੁਣਾਂ ਦੇ ਛੇ ਸੱਤ ਇੱਥੇ ਮੁਲਾਜ਼ਮ ਰੱਖੇ ਆ, ਉਹਨਾਂ ਦਾ ਘਰ ਚੱਲਦਾ, ਬਾਈ ਕਾ ਘਰ ਚੱਲਦਾ, ਤਾਂ ਉੱਥੇ ਇਹਦੇ ਨਾਲ ਪੰਜਾਬ ਦੀ ਇੰਡਸਟਰੀ ਗਰੋ ਕਰਦੀ ਆ। ਪੰਜਾਬ ਦਾ ਪੈਸਾ ਬਾਈ ਕੋਲੇ ਆਇਆ, ਬਾਈ ਨੇ ਗਾਂਹ ਵਰਕਰਾਂ ਨੂੰ ਦਿੱਤਾ, ਵਰਕਰਾਂ ਨੇ ਗਾਂਹ ਦੁਕਾਨਾਂ ਤੇ ਖਰਚਿਆ, ਮਤਲਬ ਕਿੰਨਾ ਸਰਕੂਲੇਸ਼ਨ ਘੁੰਮਦਾ। ਇੱਕ ਲੱਖ ਰੁਪਈਆ ਦਸ ਲੱਖ ਦਾ ਕੰਮ ਕਰ ਜਾਂਦਾ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਜਾ ਕੇ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮੈਂ ਪੰਜਾਬੀਆਂ ਨੂੰ ਜਿੰਨੇ ਵੀ ਬਾਹਰ ਵਸਦੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕੰਮ ਦੇਣਾ ਹੁੰਦਾ ਆਪਾਂ ਆਪਦੇ ਪੰ- ਪੰਜਾਬ ਦੇ ਲੋਕਾਂ ਨੂੰ ਦਿਆ ਕਰੀਏ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ, ਜਿਵੇਂ ਬਾਈ ਹੋਣਾ ਨੇ ਕਮਲ ਵਰਗਿਆਂ ਨੇ ਦਿੱਤਾ। ਬਹੁਤ ਧੰਨਵਾਦ ਕਰਦੇ ਆ ਸੱਜਣਾ ਦਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕੰਮ ਦਿੱਤਾ, ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਉਹਨਾਂ ਦੀ ਇੱਜ਼ਤ ਰੱਖੀ। ਜੇ ਕਦੇ ਊਚ ਨੀਚ ਹੋ ਜਾਂਦੀ ਤਾਂ ਬਹੁਤ ਪ੍ਰੋਬਲਮ ਆ ਜਾਂਦੀ ਹੈ, ਫਿਰ ਬੰਦਾ ਡਰਦਾ ਹੈ ਕੰਮ ਦੇਣ ਤੋਂ। ਬਾਈ ਹੁਣਾਂ ਨੇ ਉਹਨਾਂ ਨੂੰ ਜਿੰਨਾ ਉਹਨਾਂ ਨੇ ਸੋਚਿਆ ਸੀ ਉਨਾ ਵਧੀਆ ਕੰਮ ਕਰਕੇ ਦਿੱਤਾ। ਹੋਰ ਵੀ ਕੰਮ ਕਰਨ ਕਰ ਕਰਾਉਣ ਵਾਸਤੇ ਤੁਸੀਂ ਸੰਪਰਕ ਬਾਈ ਹੁਣਾਂ ਨਾਲ ਕਰ ਸਕਦੇ ਹੋ। ਜਿਉਂਦੇ ਰਹੋ।